ਜਨਮ ਦਿਨ ਕੀ ਚੀਜ਼ ਹੈ? ਇਹ ਤੁਸੀਂ ਸਾਰੇ ਜਨਮ ਦਿਨ ਮਨਾਉਂਦੇ ਹੋ, ਸਾਰਿਆਂ ਨੂੰ ਪਤਾ ਹੈ ਵੀ ਜਨਮ ਦਿਨ ਆ ਜਿਹੜਾ ਉਹ ਆਪਾਂ ਕਿਉਂ ਮਨਾਉਂਦੇ ਆ। ਇਹ ਹੁਣ ਤੁਹਾਨੂੰ ਮੈਂ ਅੱਜ ਦੱਸੂੰਗਾ ਵੀ ਜਿਹੜਾ ਆਪਾਂ ਜਨਮ ਦਿਨ ਆ ਉਹ ਕਿਉਂ ਮਨਾਉਂਦੇ ਆ। ਜਨਮ ਦਿਨ ਸ਼ਬਦ ਕਿੱਥੋਂ ਬਣਿਆ ਤੇ ਕਿਉਂ ਬਣਿਆ? ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੈਂ ਜਿਹੜੀ ਗੱਲ ਤੁਹਾਨੂੰ ਦੱਸਣ ਜਾ ਰਿਹਾ, ਇਹ ਬਹੁਤ ਕੰਮ ਦੀ ਗੱਲ ਹੈ। ਤਾਂ ਦੇਖੋ, ਜਨਮ ਦਿਨ ਜਿੱਦਾਂ ਜਵਾਕ ਪੈਦਾ ਹੁੰਦਾ ਹੈ ਤਾਂ ਉਸ ਦਿਨ ਜਵਾਕ ਦਾ ਜਿਹੜਾ ਜਨਮ ਦਿਨ ਹੈ ਉਹ ਹੁੰਦਾ। ਤੇ ਆਪਾਂ ਅੱਜ ਕੱਲ੍ਹ ਮਨਾਉਂਦੇ ਹਾਂ ਇੰਨੇ ਇੰਨੇ ਸਾਲਾਂ ਬਾਅਦ। ਜਨਮ ਦਿਨ ਜਦੋਂ ਬੱਚਾ ਪੈਦਾ ਹੁੰਦਾ ਹੈ, ਇੱਕ ਦਿਨ ਸਿਰਫ ਉਹੀ ਇੱਕ ਦਿਨ ਹੁੰਦਾ ਹੈ ਜਿੱਦਾਂ ਜਵਾਕ ਰੋਂਦਾ ਤੇ ਮਾਂ ਹੱਸਦੀ ਹੈ। ਇਹ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਦੇਖਿਆ ਵੀ ਹੋਣਾ ਵੀ ਪਹਿਲੇ ਵਾਰੀ ਜਦੋਂ ਜਵਾਕ ਜਨਮ ਲੈਂਦਾ ਤਾਂ ਜਵਾਕ ਜਦੋਂ ਰੋਂਦਾ ਤਾਂ ਮਾਂ ਖੁਸ਼ ਹੁੰਦੀ ਹੈ, ਤੇ ਉਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਕੋਈ ਵੀ ਇਹੋ ਜਿਹਾ ਦਿਨ ਆ ਜਿਹੜਾ ਉਹ ਨਹੀਂ ਆਉਂਦਾ ਜਿੱਦਾਂ ਜਵਾਕ ਰੋਂਦਾ ਹੋਵੇ ਤੇ ਮਾਂ ਹੱਸਦੀ ਹੋਵੇ। ਤੇ ਆਪਾਂ ਹੱਸ ਹੱਸ ਕੇ ਜਨਮ ਦਿਨ ਮਨਾਉਂਦੇ ਹਾਂ, ਹਨਾ? ਤੇ ਉਹਦੇ ਆਪਣੀ ਮਾਂ ਨੂੰ ਪੁੱਛ ਕੇ ਦੇਖਿਓ ਵੀ ਮਾਂ, ਜੇ ਮੈਂ ਅੱਜ ਰੋਵਾਂ ਜਨਮ ਦਿਨ ਵਾਲੇ ਦਿਨ ਤਾਂ ਤੂੰ ਖੁਸ਼ ਹੋਏਂਗੀ? ਤਾਂ ਮਾਂ ਕਦੇ ਨਹੀਂ ਕਹਿੰਦੀ ਵੀ ਮੈਂ ਖੁਸ਼ ਹੋਊਂਗੀ ਪੁੱਤ। ਤੇ ਇੱਥੋਂ ਜਿਹੜਾ ਜਨਮ ਦਿਨ ਹੈ ਉਹ ਬਣਿਆ ਸੀ। ਤੇ ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਇਹੋ ਜਿਹੀਆਂ ਵੀਡੀਓ ਦੇਖਣ ਲਈ। ਧੰਨਵਾਦ ਜੀ।